ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਹੈ ਜੀ ਤੁਹਾਡਾ? ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਬਿਲਕੁਲ ਠੀਕ ਠਾਕ ਹਾਂ, ਤੰਦਰੁਸਤ ਹਾਂ। ਤੇ ਮੈਂ ਆਈ ਹੋਈ ਹਾਂ ਘਰੇ ਹੁਣ ਤਿੰਨ ਵੱਜ ਕੇ ਤੇ ਪੱਚੀ ਮਿੰਟ ਹੋ ਗਏ ਪੂਰੇ। ਤੇ ਮੈਂ ਆਈ ਸੀਗੀ ਚਾਹ ਲੈਣ ਤੇ ਬੀਬੀ ਦੀ ਰੋਟੀ ਲੈਣ, ਆਪਣੀ ਰੋਟੀ ਖਾ ਲਈ। ਤੇ ਅੱਜ ਪਹਿਲੀ ਵਾਰ ਸਬਜ਼ੀ ਬਣਾਈ ਹੈ ਇਸ ਮੌਸਮ ਦੀ, ਘੀਆ। ਬਹੁਤ ਸਵਾਦ ਲੱਗਦਾ ਜੀ ਉਹ ਤਾਂ ਮੈਨੂੰ, ਭਾਵੇਂ ਕੋਈ ਰੋਜ਼ ਦੇਈ ਜਾਵੇ ਗਰਮੀ 'ਚ, ਮੈਂ ਤਾਂ ਵੀ ਖਾ ਸਕਦੀ ਹਾਂ। ਪਰ ਅੱਜ ਤਾਂ ਫਸਟ ਟਾਈਮ ਖਾਇਆ ਸੀਗਾ ਪਹਿਲੇ ਦਿਨ ਇਸ ਸੀਜ਼ਨ ਦੇ ਵਿੱਚ ਤੇ ਬਹੁਤ ਜ਼ਿਆਦਾ ਟੇਸਟੀ ਲੱਗਿਆ, ਦੁੱਧ ਪਾ ਕੇ, ਮਲਾਈ ਪਾ ਕੇ। ਐਕਚੁਅਲੀ ਮਲਾਈ ਪਾ ਕੇ ਵਧੀਆ ਬਣਦਾ। ਦੱਸਿਓ ਸਾਰੀਆਂ ਭੈਣਾਂ ਕਿਹੜੀਆਂ ਕਿਹੜੀਆਂ ਨੂੰ ਘੀਆ ਜਿਹੜਾ ਉਹ ਮਲਾਈ ਵਾਲਾ ਚੰਗਾ ਲੱਗਦਾ। ਬਿਨਾਂ ਦੁੱਧ ਤੋਂ ਮਲਾਈ ਤੋਂ ਘੀਆ ਮੈਨੂੰ ਜਮਾਂ ਸਵਾਦ ਨਹੀਂ ਲੱਗਦਾ। ਅਸੀਂ ਤਾਂ ਮਲਾਈ ਵਾਲਾ ਘੀਆ ਹੀ ਖਾਂਦੇ ਹਾਂ। ਤੇ ਅੱਜ ਬਣਾਇਆ ਪਹਿਲੀ ਵਾਰ ਤੇ ਬਹੁਤ ਜ਼ਿਆਦਾ ਸਵਾਦ ਲੱਗਿਆ। ਇੱਕ ਤਾਂ ਪਹਿਲੀ ਵਾਰ ਬਣਾਇਆ, ਇੱਕ ਵੈਸੇ ਹੀ ਬਹੁਤ ਪਸੰਦ ਹੈ ਮੈਨੂੰ ਘੀਆ। ਤੇ ਹੁਣ ਆਪਾਂ ਬੀਬੀ ਲਈ ਰੋਟੀ ਲੈਣ ਆਏ ਆ। ਸੰਦੀਪ ਬਣਾ ਰਹੀ ਹੈ ਚਾਹ, ਰੋਟੀ ਇਹਨੇ ਬਣਾਈ ਹੋਈ ਸੀਗੀ, ਮੈਂ ਖਾ ਲਈ। ਤੇ ਹੁਣ ਆਪਾਂ ਚੱਲਦੇ ਹਾਂ ਬੀਬੀ ਦੀ ਰੋਟੀ ਤੇ। ਲਓ ਜੀ, ਚਾਹ ਬਣ ਜੇ, ਇਹਨੇ ਤਾਂ ਖਾ ਲਈ। ਚਲੋ ਲਓ ਜੀ, ਆਪਾਂ ਲਿਆਂਦੇ ਅੱਜ ਬਹੁਤ ਸਾਰੇ ਫਰੂਟ। ਆ ਤਾਂ ਡੱਬੀਆਂ ਨੇ ਸੰਦੀਪ, ਚੱਕ ਲਈ ਲਿਫਾਫੇ ਚ ਤਿੰਨ ਡੱਬੀਆਂ। ਲਓ ਜੀ, ਕਿੰਨੂ ਲਿਆਈ ਮੈਂ ਅੱਜ, ਅੱਜ ਖਾਸਾ ਸਮਾਨ ਲਿਆਈ, ਬਹੁਤ ਬੜੇ ਦਿਨਾਂ ਬਾਅਦ ਲੈ ਕੇ ਆਈ ਹਾਂ। ਸੇਬ ਲਿਆਈ, ਕੇਲੇ ਲਈ, ਕੇਲੇ ਤਾਂ ਮੈਂ ਉੱਥੇ ਹੀ ਚਾਰ ਪੰਜ ਖਾਏ ਦੁਕਾਨ ਤੇ, ਅੰਗੂਰ ਲਿਆਈ। ਤੇ ਹੁਣ ਮੌਸਮ ਥੋੜਾ ਜਿਹਾ ਬਦਲ ਗਿਆ, ਹੁਣ ਆਪਾਂ ਇਹਨਾਂ ਨੂੰ ਰੱਖਾਂਗੇ ਫ੍ਰਿਜ 'ਚ। ਲਓ ਚੱਲਦੇ ਹਾਂ ਆਪਾਂ ਹੁਣ ਲੈ ਕੇ ਚਾਹ ਬੀਬੀ ਦੀ ਤੇ ਰੋਟੀ। ਲਾਈਟਾਂ ਕਰ ਦਈਏ ਬੰਦ। ਤੇ ਕੱਲ ਆਪਾਂ ਮਲੱਠੀ ਤੇ ਵੇਸਣ ਲਾਇਆ ਸੀ, ਅੱਜ ਇੰਨਾ ਫਰੈਸ਼ ਲੱਗਿਆ ਫੇਸ। ਤੁਸੀਂ ਮੈਨੂੰ ਸਾਰੀਆਂ ਭੈਣਾਂ ਦੱਸੋ ਕਿੰਨਾ ਕਿੰਨਾ ਨੇ ਉਹ ਰੈਮਡੀ ਯੂਜ਼ ਕੀਤੀ ਹੈਗੀ ਹੈ ਮਲੱਠੀ ਪਾਊਡਰ ਵਾਲੀ ਤੇ ਬੇਸਣ ਵਾਲੀ। ਬਾਹਲੀ ਜ਼ਿਆਦਾ ਕਾਮਯਾਬ ਹੈ ਜੀ, ਬਹੁਤ ਜ਼ਿਆਦਾ। ਮੈਨੂੰ ਲੱਗਦਾ ਮੈਂ ਤਾਂ ਹਰ ਤੀਜੇ ਦਿਨ ਉਹ ਲਾਇਆ ਕਰੂੰਗੀ। ਇੰਨਾ ਹੱਥਾਂ ਤੇ ਵੀ ਲਾਈ ਹੈ, ਫਰੈਸ਼ ਫਰੈਸ਼ ਲੱਗਦਾ ਫੇਸ ਵੀ ਤੇ ਹੱਥ ਵੀ। ਜ਼ਰੂਰ ਯੂਜ਼ ਕਰਿਓ। ਤੇ ਹੁਣ ਆਪਾਂ ਚੱਲੀਏ ਬੀਬੀ ਦਾ ਸਮਾਨ ਲੈ ਕੇ, ਖਾਣਾ ਦਾਣਾ। ਲਓ ਜੀ, ਆਹ ਪਈ ਹੈ ਬੀਬੀ ਦੀ ਚਾਹ ਤੇ ਉਹ ਪਈ ਹੈ ਬੀਬੀ ਦੀ ਰੋਟੀ ਤੇ ਸਬਜ਼ੀ। ਮੈਂ ਬੈਗ 'ਚ ਪਾ ਲਾਂ ਤੇ ਫਿਰ ਲੈ ਜਾਣੀ ਸੌਖੀ ਹੋ ਜੂਗੀ। ਲਓ ਜੀ, ਆ ਗਏ ਘਰੇ ਸਾਢੇ ਸੱਤ ਵਜੇ। ਅੱਜ ਤਾਂ ਬਹੁਤ ਜ਼ਿਆਦਾ ਥਕਾਵਟ ਹੋਈ ਪਈ, ਪਤਾ ਨਹੀਂ ਕੀ ਗੱਲ, ਸਾਰਾ ਦਿਨ ਸੁਸਤੀ ਪਈ ਰਹੀ ਦੁਕਾਨ 'ਚ ਵੀ ਬਹੁਤ ਜ਼ਿਆਦਾ। ਤੇ ਆ ਕੇ ਮੈਂ ਖਾਣਾ ਬਣਾਤਾ, ਪਰ ਹਜੇ ਭੁੱਖ ਨਹੀਂ ਹੈਗੀ ਕਿਉਂਕਿ ਅਸੀਂ ਨਾ ਲੇਟ ਖਾਧਾ। ਚਾਰ ਵਜੇ ਜਦੋਂ ਰੋਟੀ ਖਾ ਚਾਹ ਪੀਤੀ ਹੈ ਉਦੋਂ ਰੋਟੀ ਖਾਧੀ ਹੈ ਨਾ, ਤੇ ਫਿਰ ਉਸ ਤੋਂ ਬਾਅਦ ਨਾ ਛੇਤੀ ਚਾਹ ਜੀ ਪੀ ਲਓ ਖਾਣੇ ਤੋਂ ਬਾਅਦ ਤੇ ਔਖੇ ਜਿਹੇ ਹੋ ਜਾਈਦਾ। ਇਸ ਕਰਕੇ ਅੱਜ ਹਜੇ ਭੁੱਖ ਨਹੀਂ। ਹਾਂ, ਮੈਂ ਕਿਹਾ ਚੱਲ ਦੋ ਫੁਲਕੇ ਬਣਾ ਕੇ ਰੱਖ ਦਿੰਦੀ ਹਾਂ ਮੇਰੇ ਬੀਬੀ ਦੇ, ਜਦੋਂ ਭੁੱਖ ਲੱਗੂਗੀ ਖਾ ਲਾਂਗੇ, ਹਜੇ ਤਾਂ ਨਹੀਂ ਜੀ ਕਰ ਰਿਹਾ। ਤੇ ਲਓ ਜੀ, ਕਈ ਭੈਣਾਂ ਨੇ ਤਾਂ ਕਿਹਾ ਕਿ ਤੁਸੀਂ ਕੱਪੜੇ ਚੇਂਜ ਕਰੋ। ਹੁਣ ਦੇਖੋ ਤੁਸੀਂ ਮੈਨੂੰ, ਮੇਰਾ ਤੁਸੀਂ ਰੋਜ਼ ਨਵਾਂ ਸੂਟ ਦੇਖਦੇ ਹੋ ਪਾਇਆ ਹੋਇਆ, ਤੇ ਭੈਣਾਂ ਕਹਿੰਦੀਆਂ ਤੂੰ ਇੱਕੋ ਸੂਟ ਪਾਈ ਫਿਰਦੀ ਹੈ। ਸਾਡੇ ਇੱਕ ਮੈਡਮ ਹੈ ਮਨਪ੍ਰੀਤ, ਉਹ ਕਹਿੰਦੀ ਮੈਂ ਵੀ ਨੋਟ ਕੀਤਾ ਜਦੋਂ ਮੈਂ ਉਹਨਾਂ ਨੂੰ ਦੱਸਿਆ ਨਾ ਵੀ ਇੱਕ ਭੈਣ ਦਾ ਏਦਾਂ ਕਰਕੇ ਮੈਸੇਜ ਆਇਆ ਵੀ ਤੁਸੀਂ ਇੱਕ ਸੂਟ ਪਾਈ ਫਿਰਦੇ ਹੋ, ਵੀ ਚੇਂਜ ਕਰੋ ਸੂਟ, ਵੀ ਸਾਨੂੰ ਵੀ ਫਿਰ ਵਧੀਆ ਲੱਗੇ ਹਨਾ ਦੇਖਣਾ। ਤੇ ਮੈਂ ਕਹਿੰਦੀ ਮੈਂ ਵੀ ਫੀਲ ਕੀਤਾ ਇਹ ਵੀ ਇੱਕ ਸੂਟ ਨਾਲ ਤਾਂ ਜ਼ਿਆਦਾ ਵੀਡੀਓ ਆਈ ਜਾਂਦੀਆਂ ਨੇ, ਔਰ ਮੈਨੂੰ ਵੀ ਪਤਾ ਸੀਗਾ ਇੱਕ ਸੂਟ ਨਾਲ ਜ਼ਿਆਦਾ ਆਈ ਜਾਂਦੀਆਂ ਨੇ। ਫਸਟ ਚੁਆਇਸ ਚੈਨਲ ਤੇ ਵੀ ਮੇਰੇ ਉਹੀ ਸੂਟ 'ਚ ਆਈ ਜਾਂਦੀਆਂ ਤੇ ਇੱਥੇ ਵੀ ਮੇਰੇ ਵਲੌਗ ਉਸੇ 'ਚ ਹੀ ਆਈ ਜਾਂਦੇ ਸੀਗੇ ਤੇ ਸ਼ਾਰਟ ਵੀਡੀਓਜ਼ ਵੀ ਜ਼ਿਆਦਾ ਉਸੇ 'ਚ ਹੀ ਆਈ ਜਾਂਦੀਆਂ ਸੀ। ਬੀਬੀ ਨੇ ਤਾਂ ਰਜਾਈਆਂ ਰੱਖ ਲਈਆਂ ਸੀ ਦੇਈ ਤੇ ਹੋਰ ਸਦਿਆਈ ਹੈ।
ਸਿੱਧੇ।
ਤੇ ਪਤਾ ਕੀ ਹੈ ਜੀ, ਜਿਵੇਂ ਮੈਂ ਸ਼ਾਰਟ ਵੀਡੀਓ ਆ ਇੱਕੇ ਦਿਨ ਬਣਾ ਲਈਆਂ, ਜਿਵੇਂ ਪੰਜ ਛੇ ਬਣਾ ਲਈਆਂ, ਹੌਲੀ ਹੌਲੀ ਪਈ ਜਾਂਦੀਆਂ ਨੇ। ਇਸੇ ਤਰ੍ਹਾਂ ਕੱਪੜਿਆਂ ਦੀਆਂ ਵੀਡੀਓ ਇੱਕੇ ਦਿਨ ਬਣਾ ਲਈਆਂ ਤਿੰਨ ਚਾਰ, ਉਹ ਲਗਾਤਾਰ ਪਈ ਜਾਂਦੀਆਂ ਨੇ ਤੇ ਤੁਹਾਨੂੰ ਲੱਗਦਾ ਕਿ ਉਹ ਡੇਲੀ ਉਹੀ ਸੂਟ ਪਾਇਆ ਹਨਾ। ਮੈਨੂੰ ਵੀ ਵੈਸੇ ਅਜੀਬ ਲੱਗਦਾ ਸੀ, ਅੱਛਾ ਨਹੀਂ ਲੱਗਦਾ ਸੀ। ਤੇ ਹੁਣ ਮੈਂ ਕੋਸ਼ਿਸ਼ ਕਰੂੰਗੀ ਜ਼ਿਆਦਾ ਕੱਪੜੇ ਜਿਹੜੇ ਉਹ ਚੇਂਜ ਕਰਕੇ ਰੱਖਿਆ ਕਰਾਂ। ਕੱਲ੍ਹ ਵੀ ਆਪਣੇ ਹੋਰ ਪਾਇਆ ਸੀ ਤੇ ਅੱਜ ਫੇਰ ਆਪਣੇ ਤੁਸੀਂ ਹੋਰ ਸੂਟ ਪਾਇਆ ਹੋਇਆ ਦੇਖ ਰਹੇ ਹੋ ਹਨਾ। ਤੇ ਇੱਕ ਮੈਂ ਤੁਹਾਨੂੰ ਹੋਰ ਦੱਸਦੀ ਹਾਂ, ਮੈਂ ਕੱਪੜੇ ਵਾਸ਼ ਬਹੁਤ ਘੱਟ ਕਰਦੀ ਹਾਂ ਜੀ। ਮੈਂ ਐ ਨਹੀਂ ਕਰਦੀ ਹੈਗੀ ਵੀ ਲਾ- ਪਾਇਆ ਤੇ ਲਾਤਾ ਤੇ ਵਾਸ਼ ਕਰਤਾ, ਪਾਇਆ ਲਾਇਆ ਤੇ ਵਾਸ਼ ਕਰਤਾ, ਇੱਦਾਂ ਮੈਂ ਕਰਦੀ ਨਹੀਂ ਹੈਗੀ। ਜੇ ਜਿਵੇਂ ਹੁਣ ਨਵੇਂ ਸੂਟ ਹੁੰਦੇ ਉਹਨਾਂ ਨੂੰ ਕੀ ਹੁੰਦਾ, ਸਾਰਾ ਦਿਨ ਕੰਮ ਕੀ ਕਰਦੇ ਹਾਂ ਆਪਾਂ, ਪਾਇਆ ਤੇ ਕੋਈ ਮਿੱਟੀ ਵਾਲਾ ਨਹੀਂ ਕੰਮ ਨਹੀਂ ਕਰਨਾ, ਕੋਈ ਕਾਸੇ ਵਾਲਾ ਨਹੀਂ ਕਰਨਾ ਹਨਾ, ਕੋਈ ਪਸੀਨੇ ਵਾਲਾ ਨਹੀਂ ਕਰਨਾ, ਨਾ ਤਾਂ ਪਸੀਨਾ ਆਉਂਦਾ ਨਾ ਹੀ ਕੋਈ ਮਿੱਟੀ ਮਿੱਟੀ ਵਾਲਾ ਕੰਮ ਹੈਗਾ। ਤੇ ਇਸ ਕਰਕੇ ਆਪਾਂ ਆ ਕੇ ਚੇਂਜ ਕਰ ਲਈਦਾ ਤੇ ਉਹਨੂੰ ਥੋੜ੍ਹੀ ਜਿਹੀ ਹਵਾ ਲਵਾ ਕੇ, ਧੁੱਪ ਲਵਾ ਕੇ ਤੇ ਉਹਨੂੰ ਫੇਰ ਆਪਾਂ ਬੰਦ ਉੱਦਾਂ ਹੀ ਤਹਿ ਲਾ ਕੇ ਰੱਖ ਦਈਦਾ, ਅਗਲੇ ਦਿਨ ਹੋਰ ਪਾ ਲਈਦਾ। ਇਸ ਤਰ੍ਹਾਂ ਮੈਂ ਦੋ ਤਿੰਨ ਵਾਰ ਸੂਟ ਪਾ ਲੈਂਦੀ ਹਾਂ, ਪਰ ਜਿਵੇਂ ਜ਼ਿਆਦਾ ਗਰਮੀ ਆ ਜੂਗੀ ਉਦੋਂ ਨਹੀਂ ਫਿਰ ਪਾਏ ਜਾਂਦੇ, ਪਸੀਨਾ ਆਉਣ ਲੱਗ ਜਾਂਦਾ। ਤੇ ਲਓ ਜੀ, ਉੱਥੇ ਬੀਬੀ ਦਾ ਆ ਗਿਆ ਕੋਈ ਫੋਨ ਤੇ ਹੁਣ ਬੀਬੀ ਉੱਧਰ ਬਿਜ਼ੀ ਹੋ ਗਈ ਤੇ ਆਪਾਂ ਫਿਰ ਇੱਧਰ ਨੂੰ ਸ਼ਿਫਟ ਹੋ ਗਏ, ਕਮਰੇ ਚੋਂ ਬਾਹਰ ਆ ਗਏ। ਤੇ ਇੱਕ ਭੈਣ ਦਾ ਆਇਆ ਸੀਗਾ ਕਿ ਮੇਰੀਆਂ ਅੱਖਾਂ ਦੀਆਂ ਉੱਪਰਲੀਆਂ ਟੋਪੀਆਂ, ਇਹਨੂੰ ਹੀ ਕਹਿੰਦੇ ਸੀਗੇ, ਵੀ ਉਹ ਬਲੈਕ ਨੇ, ਵੀ ਉਹਦੇ ਲਈ ਕੁਝ ਦੱਸੋ। ਦੇਖੋ, ਜੇ ਤਾਂ ਤੁਹਾਡੀਆਂ ਪਹਿਲਾਂ ਤੋਂ ਹੀ ਬਲੈਕ ਨੇ, ਬਾਏ ਬਰਥ ਹੀ ਕਈਆਂ ਦੀਆਂ ਹੁੰਦੀਆਂ ਨੇ, ਫੇਰ ਤਾਂ ਉਹਦਾ ਕੀ ਇਲਾਜ ਹੋਣਾ। ਦੇਖੋ, ਜਿਹੜੀ ਚੀਜ਼ ਬਾਏ ਬਰਥ ਉਹਨੂੰ ਤਾਂ ਆਪਾਂ ਚੇਂਜ ਨਹੀਂ ਕਰ ਸਕਦੇ, ਠੀਕ ਹੈ ਜੀ। ਜਿਹੜੀਆਂ ਵੈਸੇ ਹੋਈਆਂ ਨੇ ਬਾਅਦ ਚ, ਉਹਦੇ ਲਈ ਉਹੀ ਆਪਾਂ ਮਲੱਠੀ ਤੇ ਬੇਸਨ ਦਾ ਪਾਊਡਰ ਹੈ ਜਿਹੜਾ ਦੱਸਿਆ ਹੋਇਆ, ਉਹੀ ਤੁਸੀਂ ਯੂਜ਼ ਕਰੋ ਪਲੀਜ਼, ਕੋਸ਼ਿਸ਼ ਕਰੋ ਉਹਦੀ, ਜਾਂ ਆਲੂ ਵਗੈਰਾ ਦਾ ਰਸ ਕੱਢ ਕੇ ਉਹ ਤੁਸੀਂ ਇੱਥੇ ਲਾਓ, ਜਾਂ ਟਮਾਟਰ ਦਾ, ਇਹ ਚੀਜ਼ਾਂ ਵਧੀਆ ਹੁੰਦੀਆਂ ਨੇ ਇਹਨਾਂ ਵਾਸਤੇ। ਤੇ ਹੋਰ ਆਪਾਂ ਇੱਕ ਭੈਣ ਨੇ ਕਿਹਾ ਸੀ, ਕਹਿੰਦੇ ਭੈਣੇ ਅੱਖਾਂ ਦਾ ਕੰਮ ਹੈਗਾ ਵੀ ਤੂੰ ਕੁਛ ਹੋਰ ਨਾ ਵਰਤ। ਦੇਖੋ ਜੀ, ਆਪਾਂ ਇਹੋ ਜਿਹਾ ਕੁਛ ਦੱਸਦੇ ਨਹੀਂ ਹੈਗੇ ਜਿਹੜਾ ਤੁਹਾਡੇ ਲਈ ਐਂ ਲੱਗੇ ਮੈਨੂੰ ਵੀ ਇਹ ਗਲਤ ਹੈ। ਮੈਂ ਕਦੇ ਕੋਈ ਮੈਡੀਸਨ ਨਹੀਂ ਦੱਸਦੀ ਹੈਗੀ, ਜਾਂ ਕੰਨਾਂ ਲਈ ਜਾਂ ਅੱਖਾਂ ਲਈ ਜਾਂ ਸਕਿਨ ਲਈ ਆਪਾਂ ਕਦੇ ਕੋਈ ਮੈਡੀਸਨ ਨਹੀਂ ਦੱਸਦੇ ਹੈਗੇ। ਹਾਲਾਂਕਿ ਮੈਨੂੰ ਕਿਸੇ ਨੇ ਕਿਹਾ ਸੀਗਾ ਕਿ ਮੇਰੇ ਛਾਈਆਂ ਸੀਗੀਆਂ ਤੇ ਉਹ ਮੈਡੀਸਨ ਦੇ ਨਾਲ ਉੱਪਰ ਲਾਉਣ ਨਾਲ ਮੇਰੀਆਂ ਠੀਕ ਹੋ ਗਈਆਂ, ਵੀ ਤੁਸੀਂ ਦੱਸ ਦਿਓ। ਪਰ ਮੈਂ ਉਹ ਵੀ ਨਹੀਂ ਦੱਸੀ, ਕਿਉਂਕਿ ਕਈ ਵਾਰੀ ਨਾ ਕੋਈ ਚੀਜ਼ ਕਿਸੇ ਇੱਕ ਨੂੰ ਸੂਟ ਕਰਦੀ ਹੈ, ਦੂਜੇ ਨੂੰ ਨਹੀਂ ਕਰਦੀ। ਸੋ ਆਪਾਂ ਇਸ ਚੱਕਰ 'ਚ ਪੈਂਦੇ ਨਹੀਂ ਆ। ਇੱਕ ਨਾ ਆਪਣੇ ਕਸਟਮਰ ਆਏ ਸੀਗੇ ਬਾਹਰੋਂ ਭੈਣ ਹਨ, ਚਲੋ ਮਿਲ ਗਏ ਆਪਾਂ ਨੂੰ ਆ ਕੇ ਸ਼ਾਪ ਤੇ, ਕਈ ਦਿਨ ਹੋ ਗਏ। ਉਹਨਾਂ ਨਾਲ ਨਾ ਉਹਨਾਂ ਦੇ ਰਿਲੇਟਿਵ ਸੀਗੇ ਤੇ ਉਹ ਕਹਿੰਦੇ ਵੀ ਮੇਰੇ ਨਾ ਕੰਨ ਦੇ ਵਿੱਚ ਜਿਵੇਂ ਮਾੜਾ ਮੋਟਾ ਪੇਨ ਹੋਇਆ ਜਾਂ ਖਾਰਿਸ਼ ਵਗੈਰਾ ਹੋਈ, ਤੇ ਕਹਿੰਦੇ ਮੇਰੀ ਦੋਹਤੀ ਨਾ ਕੰਨਾਂ ਦੇ ਵਿੱਚ ਦਵਾਈ ਪਾਉਂਦੀ ਹੁੰਦੀ ਸੀ, ਉਹਦੇ ਕੋਲ ਕੰਨਾਂ ਦੀ ਦਵਾਈ ਸੀ, ਕਹਿੰਦੇ ਉਹੀ ਦਵਾਈ ਚੱਕ ਕੇ ਮੈਂ ਪਾ ਲਈ। ਦੇਖੋ, ਆਪਾਂ ਰੂਟੀਨ 'ਚ ਵੈਸੇ ਪਾ ਲੈਂਦੇ ਹੁੰਦੇ ਕੰਨਾਂ ਕੁੰਨਾਂ ਦੀ ਤਾਂ, ਚਲੋ ਅੱਖਾਂ ਉੱਖਾਂ ਦੀ ਤਾਂ ਆਪਾਂ ਨਹੀਂ ਪਾਉਂਦੇ, ਕੰਨਾਂ ਵਗੈਰਾ ਦੀ ਤਾਂ ਪਾ ਲੈਂਦੇ ਹਾਂ। ਉਹ ਕਹਿੰਦੀ ਮੈਂ ਕੰਨਾਂ ਦੀ ਦਵਾਈ ਚੱਕ ਕੇ ਆਪਦੇ ਕੰਨ ਦੇ ਵਿੱਚ ਪਾ ਲਈ ਦੋਹਤੀ ਦੀ, ਹਨਾ। ਦੋਹਤੀ ਦੇਖੋ ਯੰਗ ਸੀ ਕੁੜੀ, ਤੇ ਉਹਦੇ ਨਾਲ ਨਾ ਕਹਿੰਦੇ ਮੇਰਾ ਪਰਦਾ ਜਿਹੜਾ ਸੜ ਹੀ ਗਿਆ, ਨਾਲ ਦੀ ਨਾਲ ਹੀ ਕਹਿੰਦੇ ਸੜ ਗਿਆ। ਤੇ ਉਹ ਮੈਡੀਸਨ ਲੈਣ ਆਏ ਸੀਗੇ ਇੱਥੋਂ ਡਾਕਟਰ ਤੋਂ, ਤਾਂ ਆਪਣੇ ਫਰੀਦਕੋਟ ਤੋਂ। ਤੇ ਉਹ ਕਹਿੰਦੇ ਵੀ ਉਹਨਾਂ ਨੇ ਚੈੱਕ ਕੀਤਾ, ਉਹ ਕਹਿੰਦੇ ਵੀ ਬਹੁਤ ਜ਼ਖਮ ਹੋ ਗਏ, ਪਹਿਲਾਂ ਤੁਹਾਡੇ ਜ਼ਖਮ ਠੀਕ ਕਰਾਂਗੇ, ਉਸ ਤੋਂ ਬਾਅਦ ਦੇਖਾਂਗੇ ਵੀ ਸੁਣਨ ਸੁਣਾਉਣ ਦਾ ਤਾਂ ਵੀ ਕਿੱਦਾਂ ਸੁਣਦਾ ਹੈ। ਤੇ ਇਦਾਂ ਕਰਕੇ ਨਾ ਜਿਹੜੀ ਮੈਡੀਸਨ ਹੈ ਕਦੇ ਵੀ ਆਪਾਂ ਇੱਕ ਦੂਜੇ ਦੀ ਨਹੀਂ ਯੂਜ਼ ਕਰਨੀ ਚਾਹੀਦੀ, ਕਿਉਂਕਿ ਉਹਦਾ ਇੱਕ ਇੱਕ ਲਈ ਉਹ ਸੂਟੇਬਲ ਹੋਊਗੀ ਤੇ ਦੂਜੇ ਲਈ, ਇੱਕ ਲਈ ਸਹੀ ਹੈ ਤੇ ਦੂਜੇ ਲਈ ਗਲਤ ਹੋ ਸਕਦੀ ਹੈ, ਹਨਾ। ਇਸ ਕਰਕੇ ਆਪਾਂ ਇਹੋ ਜਿਹਾ ਕੁਝ ਦੱਸਦੇ ਨਹੀਂ ਹੈਗੇ, ਆਪਾਂ ਦੇਸੀ ਚੀਜ਼ਾਂ ਜਿਹੜੀਆਂ ਉਹੀ ਦੱਸਦੇ ਹੁੰਦੇ ਆ। ਤੇ ਰਾਤ ਆਪਾਂ ਮੁਲੱਠੀ ਤੇ ਬੇਸਣ ਦਾ ਪਾਊਡਰ ਜਿਹੜਾ ਮਿਕਸ ਕਰਕੇ ਲਾਇਆ ਨਾ ਜੀ, ਜਿਹੜਾ ਇਫੈਕਟ ਉਹਨੇ ਦਿੱਤਾ, ਮੈਨੂੰ ਤਾਂ ਮਜ਼ਾ ਹੀ ਆ ਗਿਆ। ਤੇ ਹੱਥਾਂ ਤੇ ਲਾਇਆ ਔਰ ਮੈਂ ਫੇਸ ਤੇ ਲਾਇਆ, ਇੰਨਾ ਕਿ ਉਹਦੇ ਨਾਲ ਮਤਲਬ ਕਿ ਫਰੈਸ਼ਨੈਸ ਆਈ, ਮੈਂ ਫਰੈਸ਼ਨੈਸ ਹੀ ਕਹੂੰਗੀ, ਇੰਨੀ ਤਾਜ਼ਗੀ ਆਈ, ਐਂ ਲੱਗਦਾ ਸੀਗਾ ਵੀ ਜਿਵੇਂ ਫਰੈਸ਼ ਨਹੀਂ ਹੋ ਜਾਂਦੀ ਕੋਈ ਚੀਜ਼, ਹੈ ਨਾ, ਆਪਾਂ ਨਹਾ ਧੋ ਕੇ ਉਸ ਤੋਂ ਬਾਅਦ ਐਂ ਫਰੈਸ਼ ਹੋ ਜਾਂਦੇ ਹਾਂ, ਉਹੀ ਚੀਜ਼ ਪੂਰਾ ਦਿਨ ਮੈਨੂੰ ਦੇਖਣ ਨੂੰ ਮਿਲੀ। ਤੇ ਤੁਸੀਂ ਸਾਰੀਆਂ ਭੈਣਾਂ ਬੇਸ਼ੱਕ ਤੁਹਾਡੇ ਟੈਨਿੰਗ ਬਲੈਕਨੈਸ ਹੈਗੀ ਆ ਜਾਂ ਨਹੀਂ ਹੈਗੀ, ਜ਼ਰੂਰ ਬਣਾ ਕੇ ਰੱਖੋ ਤੇ ਸਾਰੀਆਂ ਹੀ ਉਹ ਲਾਇਆ ਕਰੋ, ਵਰਤਿਆ ਕਰੋ, ਹੱਥਾਂ ਤੇ ਵੀ ਲਾਓ, ਬਾਹਾਂ ਤੇ ਵੀ ਲਾਇਆ ਕਰੋ ਔਰ ਫੇਸ ਤੇ ਤਾਂ ਲਾਉਣਾ ਹੀ ਲਾਉਣਾ ਹੈ। ਤੁਸੀਂ ਦੇਖਿਓ ਤੁਹਾਡਾ ਇੰਨਾ ਕੁ ਜ਼ਿਆਦਾ ਨਿਖਾਰ ਆਊਗਾ, ਤੁਹਾਨੂੰ ਦੋ ਤਿੰਨ ਵਾਰੀਆਂ ਦੇ ਵਿੱਚ ਹੀ ਐਂ ਲੱਗਣ ਲੱਗ ਜੂਗਾ ਕਿ ਬਹੁਤ ਜ਼ਿਆਦਾ ਫਰਕ ਪੈ ਗਿਆ। ਠੀਕ ਹੈ, ਐਵੇਂ ਮੈਂ ਚੀਜ਼ਾਂ ਇਹ ਦੱਸਦੀ ਨਹੀਂ ਹੈਗੀ, ਮੈਂ ਖੁਦ ਵੀ ਯੂਜ਼ ਕਰਦੀ ਹਾਂ। ਸੋ ਅਗਲੀ ਗੱਲ ਹੈਗੀ ਹੈ ਕਿ ਕਈ ਭੈਣਾਂ ਕਹਿੰਦੀਆਂ ਨੇ ਕਿ ਸਾਡੇ ਨਾ ਵੀ ਮਤਲਬ ਪੈਰ ਮੱਚਦੇ ਨੇ। ਅੱਜ ਮੈਂ ਤੁਹਾਡੇ ਨਾਲ ਥੋੜ੍ਹੀਆਂ ਜਿਹੀਆਂ ਇੱਦਾਂ ਦੀਆਂ ਗੱਲਾਂ ਕਰੂੰਗੀ। ਕਈ ਭੈਣਾਂ ਕਹਿੰਦੀਆਂ ਨੇ ਕਿ ਸਾਡੇ ਪੈਰ ਮੱਚਦੇ ਨੇ, ਉਹਦੇ ਬਾਰੇ ਦੱਸੋ। ਇੱਕ ਵਾਰੀ ਇੱਕ ਭੈਣ ਦਾ ਕਿਸੇ ਦਾ ਬਾਹਰੋਂ ਵੀ ਆਇਆ ਸੀਗਾ ਫੋਨ ਵੀ ਪੈਰ ਮੱਚਦੇ ਨੇ, ਬੀਬੀ ਨੂੰ ਪੁੱਛ ਕੇ ਦੱਸੋ। ਇੱਕ ਤਾਂ ਨਾ ਜੀ ਜਿਵੇਂ ਅੱਜ ਕੱਲ੍ਹ ਘੀਆ ਆ ਗਿਆ, ਘੀਆ ਥੋੜ੍ਹਾ ਜਿਹਾ ਜਿਵੇਂ ਕੱਟ ਲਿਆ, ਕੱਟ ਕੇ ਪੈਰਾਂ 'ਤੇ ਘਸਾਓ ਤੁਸੀਂ, ਬਹੁਤ ਚੰਗਾ ਹੁੰਦਾ ਕਿਉਂਕਿ ਠੰਡਾ ਹੈ ਨਾ। ਇੱਕ ਨਾ ਅੱਗੇ ਮਹਿੰਦੀ ਲਾਉਂਦੀਆਂ ਹੁੰਦੀਆਂ ਸੀ ਲੇਡੀਜ਼, ਮੈਨੂੰ ਯਾਦ ਹੈ ਬੀਬੀ ਵੀ ਨਾ ਜਦੋਂ ਛੋਟੇ ਸੀਗੇ, ਬੀਬੀ ਨੇ ਕਹਿਣਾ ਮੇਰੇ ਪੈਰ ਮੱਚਦੇ, ਬੀਬੀ ਨੇ ਮਹਿੰਦੀ ਲਾਉਣੀ। ਅਸੀਂ ਰਹਿੰਦੇ ਹੁੰਦੇ ਸੀ ਮਲੇਰਕੋਟਲੇ, ਤੇ ਮਲੇਰਕੋਟਲਾ ਜਿਹੜਾ ਹੈਗਾ ਉਹ ਮੁਸਲਿਮ ਸਿਟੀ ਹੈਗਾ, ਉੱਥੇ ਮੁਸਲਿਮ ਜ਼ਿਆਦਾ ਨੇ ਤੇ ਉਹ ਮਹਿੰਦੀ ਲਾਉਂਦੇ ਨੇ ਬਹੁਤ, ਹਨਾ, ਹੱਥਾਂ ਨੂੰ, ਪੈਰਾਂ ਨੂੰ, ਪੈਰਾਂ ਨੂੰ ਬਹੁਤ ਮਹਿੰਦੀ ਲਾਉਂਦੇ ਨੇ ਉਹ, ਤੇ ਕਿਉਂਕਿ ਇਹ ਠੰਡੀ ਹੁੰਦੀ ਹੈ ਇਸ ਕਰਕੇ ਲਾਉਂਦੇ ਨੇ, ਪੈਰਾਂ 'ਤੇ ਤਕਰੀਬਨ ਮਹਿੰਦੀ ਲਾਉਂਦੇ ਨੇ, ਜੈਂਟਸ ਵੀ ਲਾਉਂਦੇ ਨੇ। ਤੇ ਇੱਕ ਤਾਂ ਤੁਸੀਂ ਨਾ ਜਦੋਂ ਜਿਨ੍ਹਾਂ ਨੂੰ ਜ਼ਿਆਦਾ ਹੀ ਪ੍ਰੋਬਲਮ ਹੈਗੀ ਪੈਰ ਮੱਚਣ ਦੀ, ਉਹ ਮਹਿੰਦੀ ਜ਼ਰੂਰ ਯੂਜ਼ ਕਰੋ, ਪੈਰਾਂ 'ਤੇ ਮਹਿੰਦੀ ਲਾਓ ਤੁਸੀਂ, ਠੀਕ ਹੈ। ਮਹਿੰਦੀ ਦੂਜੀ ਨਾ ਲਾਓ ਜਿਹੜੇ ਆ ਪੈਕਟ ਦੀ ਆਉਂਦੇ ਨੇ, ਹਨਾ, ਤੁਸੀਂ ਲਾਓ ਜਿਹੜੀ ਖੁੱਲ੍ਹੀ ਮਹਿੰਦੀ ਆਉਂਦੀ ਆ, ਖੁੱਲ੍ਹੀ ਮਹਿੰਦੀ ਤੁਸੀਂ ਪੈਰਾਂ 'ਤੇ ਲਾਓ, ਉਹ ਬਹੁਤ ਠੰਡਕ ਦਿੰਦੀ ਆ। ਤੇ ਜਾਂ ਜਿਹੜੀ ਗਾਚੀ ਹੁੰਦੀ ਸੀ ਜਿਹਦੇ ਨਾਲ ਆਪਾਂ ਫੱਟੀ ਪੋਚਦੇ ਹੁੰਦੇ ਸੀਗੇ, ਉਹ ਵਾਲੀ ਤੁਸੀਂ ਗਾਚੀ ਲਾਓ। ਇਹ ਚੀਜ਼ਾਂ ਇੰਨੀਆਂ ਕੁ ਠੰਡੀਆਂ ਨੇ ਜੀ, ਜਿਨ੍ਹਾਂ ਨੂੰ ਵੀ ਇਹ ਪ੍ਰੋਬਲਮ ਹੈਗੀ ਹੈ ਬਿਲਕੁਲ ਠੀਕ ਹੋਊਗੀ ਇਹਦੇ ਨਾਲ। ਤੇ ਬਾਕੀ ਹੋਰ ਤੁਹਾਡੇ ਨਿੱਕੇ ਮੋਟੇ ਸਵਾਲ ਨੇ ਫਿਣਸੀਆਂ ਨੂੰ ਲੈ ਕੇ। ਫਿਣਸੀਆਂ ਵਾਲਾ ਤਾਂ ਮੈਂ ਤੁਹਾਨੂੰ ਹੁਣੇ ਦੱਸ ਹੀ ਦਿੰਨੀ ਆ ਕਿ ਕਿਸ ਤਰ੍ਹਾਂ ਕਰਨਾ, ਮੈਂ ਕਰਕੇ ਹੀ ਦਿਖਾਉਣੀ ਆ ਤੁਹਾਨੂੰ। ਲਓ ਜੀ, ਮੈਂ ਇਹ ਲੈ ਲਿਆ ਦੁੱਧ, ਠੀਕ ਹੈ ਜੀ। ਇਹ ਇਹ ਪੀਲਾ ਪੀਲਾ ਲੱਗ ਰਿਹਾ ਕਿਉਂਕਿ ਮੈਂ ਇਹਦੇ ਵਿੱਚ ਚੁਟਕੀ ਕੁ ਹਲਦੀ ਪਾਈ ਹੈ, ਠੀਕ ਹੈ। ਜਿਨ੍ਹਾਂ ਦੇ ਫਿਣਸੀਆਂ ਹੋ ਜਾਂਦੀਆਂ ਨੇ ਉਹਨਾਂ ਦੇ ਹੁੰਦੀਆਂ ਨੇ ਫਿਣਸੀਆਂ ਜੀ, ਜਿਨ੍ਹਾਂ ਦੇ ਤਾਂ ਜ਼ਿਆਦਾ ਆਇਲੀ ਸਕਿਨ ਹੁੰਦੀ ਹੈ, ਠੀਕ ਹੈ। ਡਰਾਈ ਸਕਿਨ ਵਾਲਿਆਂ ਦੇ ਫਿਣਸੀਆਂ ਨਹੀਂ ਹੁੰਦੀਆਂ, ਪਰ ਡਰਾਈ ਸਕਿਨ ਵਾਲੇ ਬੁੱਢੇ ਛੇਤੀ ਹੁੰਦੇ ਆ, ਆਇਲੀ ਸਕਿਨ ਵਾਲੇ ਬੁੱਢੇ ਨਹੀਂ ਹੁੰਦੇ ਛੇਤੀ, ਉਹਨਾਂ ਦੇ ਰਿੰਕਲਸ ਨਹੀਂ ਆਉਂਦੀਆਂ। ਤੇ ਇਸ ਕਰਕੇ ਆਪਣੀ ਸਕਿਨ ਆ ਜਿਹੜੀ ਉਹ ਡਰਾਈ ਤਾਂ ਬਿਲਕੁਲ ਹੀ ਨਾ ਹੋਣ ਦਿਓ ਜੇ ਤੁਸੀਂ ਜਵਾਨ ਰਹਿਣਾ ਚਾਹੁੰਦੇ ਹੋ ਹਮੇਸ਼ਾ। ਤੇ ਲਓ, ਜਿਹੜੀਆਂ ਮਦਰਸ ਦਾ ਫੋਨ ਆਉਂਦਾ ਹੈ ਕਿ ਸਾਡੀ ਜਿਹੜੀ ਬੇਟੀ ਆ ਉਹ ਪੰਦਰਾਂ ਸਾਲ ਦੀ ਹੈ, ਮੈਨੂੰ ਇੱਕ ਭੈਣ ਦਾ ਆਇਆ ਸੀਗਾ, ਕਈ ਭੈਣਾਂ ਦੇ ਆਉਂਦੇ ਰਹਿੰਦੇ ਕਿ ਉਹਨਾਂ ਦੇ ਫਿਣਸੀਆਂ ਬਹੁਤ ਹੁੰਦੀਆਂ ਨੇ, ਉਹਨਾਂ ਦਾ ਇਲਾਜ ਦੱਸੋ। ਉਹਨਾਂ ਦਾ ਇਲਾਜ ਸਭ ਤੋਂ ਬੈਸਟ ਹੈ ਜੀ ਇਹ ਦੁੱਧ ਲੈ ਲਿਆ, ਠੀਕ ਹੈ, ਜਿਵੇਂ ਕੱਚਾ ਦੁੱਧ ਲੈ ਲਓ, ਜੇ ਕੱਚਾ ਨਹੀਂ ਆ ਤਾਂ ਦੂਸਰਾ ਲੈ ਲਓ, ਤੇ ਹਲਕਾ ਜਿਹਾ ਕੋਸਾ ਜਿਹਾ ਕਰ ਲਓ ਬਸ, ਉਹਦੇ ਵਿੱਚ ਥੋੜੀ ਜਿਹੀ ਚੁਟਕੀ ਕੁ ਹਲਦੀ ਪਾ ਲਓ। ਹਲਦੀ ਪਾ ਕੇ ਤੇ ਬਸ ਤੁਸੀਂ ਇਹ ਕਾਟਨ ਲੈ ਲਈ, ਠੀਕ ਹੈ। ਮੈਂ ਤੁਹਾਨੂੰ ਕਰਕੇ ਦਿਖਾ ਦਿੰਦੀ ਹਾਂ, ਦੱਸਦੀ ਤਾਂ ਮੈਂ ਰਹਿੰਦੀ ਹਾਂ। ਤੇ ਇੱਦਾਂ ਇੱਦਾਂ ਕਰਕੇ ਜਿੱਥੇ ਤੁਹਾਡੇ ਫਿਣਸੀਆਂ ਉੱਥੇ ਤਾਂ ਲਾਉਣੀ ਲਾਉਣੀ ਆ, ਬੇਸ਼ੱਕ ਦੀ ਸਾਰੇ ਫੇਸ ਤੇ ਲਾ ਲਓ, ਇਹਦਾ ਨੁਕਸਾਨ ਕੋਈ ਨਹੀਂ ਆ, ਇਹਨੇ ਫਾਇਦਾ ਹੀ ਕਰਨਾ ਕੋਈ। ਲਓ, ਇੱਦਾਂ ਕਰਕੇ ਆਪਾਂ ਆਪਣੇ ਫੇਸ ਤੇ ਲਾ ਲਾਂਗੇ, ਠੀਕ ਹੈ। ਜਿੱਥੇ ਫਿਣਸੀਆਂ ਨੇ, ਜਿਵੇਂ ਇੱਥੇ ਇੱਥੇ ਜ਼ਿਆਦਾ ਹੁੰਦੀਆਂ ਨੇ ਗਰਲਸ ਦੇ, ਬੋਇਜ਼ ਦੇ ਵੀ ਹੋ ਜਾਂਦੀਆਂ, ਉਹ ਉਹਨਾਂ ਨੂੰ ਚੰਗੀ ਤਰ੍ਹਾਂ ਉਹਦੇ ਉੱਪਰ ਇਸ ਤਰ੍ਹਾਂ ਕਰਕੇ ਲਾ ਲੈਣ, ਠੀਕ ਹੈ। ਤੇ ਲਓ ਜੀ, ਆਪਾਂ ਆਪਣੇ ਫੇਸ ਤੇ ਇੱਕ ਲੇਅਰ ਹੈ ਜਿਹੜੀ ਉਹ ਲਾ ਲਈ ਹੈ ਦੁੱਧ ਦੀ ਵਿੱਚ ਹਲਦੀ ਪਾ ਕੇ, ਤੇ ਫਿਰ ਉਸ ਤੋਂ ਬਾਅਦ ਤੁਸੀਂ ਇਹਨੂੰ ਸੁੱਕਣ ਦੇਣਾ ਹੈ। ਇੱਕ ਵਾਰ ਇਹਨੂੰ ਸੁੱਕਣ ਦਿਓ, ਜਦੋਂ ਹੀ ਇਹ ਸੁੱਕ ਜੂ ਉਸ ਤੋਂ ਬਾਅਦ ਆਪਾਂ ਦੂਸਰੀ ਲੇਅਰ ਫੇਰ ਉਦਾਂ ਹੀ ਲਾ ਲਾਂਗੇ, ਠੀਕ ਹੈ। ਫਿਰ ਉਹ ਸੁੱਕ ਜੂਗੀ, ਤੀਸਰੀ ਲੇਅਰ ਲਾ ਲਓ, ਪੰਜ ਛੇ ਲੇਅਰਸ ਲਾ ਲਓ ਜੀ ਇਸ ਤਰ੍ਹਾਂ ਹੀ, ਹੈ ਨਾ। ਤੇ ਸੁੱਕਣ ਨੂੰ ਇਹਨੂੰ ਕੋਈ ਟਾਈਮ ਨਹੀਂ ਲੱਗਦਾ ਕਿਉਂਕਿ ਪਤਲੀ ਪਤਲੀ ਤਾਂ ਲੇਅਰ ਹੁੰਦੀ ਆ, ਉਹਦੇ ਤੇ ਕੀ ਲੱਗਦਾ ਸੁੱਕਣ ਤੇ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ। ਤੇ ਇਸ ਤਰ੍ਹਾਂ ਕਰਕੇ ਨਾ ਤੁਸੀਂ ਪੰਜ ਛੇ ਲੇਅਰਸ ਲਾ ਲੈਣੀਆਂ, ਇੱਕ ਸੁੱਕ ਗਈ, ਥੋੜਾ ਥੋੜਾ ਹਲਕਾ ਜਿਹਾ ਆਕੜਾ ਜਿਹਾ ਆਉਣ ਲੱਗ ਜੂਗਾ, ਫਿਰ ਦੂਜੀ ਸੁੱਕ ਗਈ, ਤੀਜੀ ਸੁੱਕ ਗਈ, ਐ ਕਰਦੇ ਕਰਦੇ ਸੱਤ ਲੇਅਰਸ ਅੱਠ ਲੇਅਰਸ ਲਾ ਲਓ ਤੁਸੀਂ, ਜਿੰਨੀਆਂ ਜ਼ਿਆਦਾ ਤੋਂ ਜ਼ਿਆਦਾ ਲਾ ਸਕਦੇ ਹੋ, ਤਾਂ ਕਿ ਉਹਦਾ ਅਸਰ ਹੈ ਜਿਹੜਾ ਖਾਸਾ ਰਹੇ ਫੇਸ ਦੇ ਉੱਪਰ। ਜਦੋਂ ਸਾਰੀਆਂ ਸੁੱਕ ਜਾਣਗੀਆਂ ਉਸ ਤੋਂ ਬਾਅਦ ਤੁਸੀਂ ਕੋਸੇ ਪਾਣੀ ਨਾਲ ਆਪਣਾ ਫੇਸ ਆ ਜਿਹੜਾ ਉਹਨੂੰ ਚੰਗੀ ਤਰ੍ਹਾਂ ਵਾਸ਼ ਕਰ ਲਓ, ਠੀਕ ਹੈ। ਤੇ ਜਾਂ ਤਾਂ ਤੁਸੀਂ ਜਿਹੜਾ ਵੀ ਆਪਣਾ ਫੇਸ ਵਾਸ਼ ਵਗੈਰਾ ਯੂਜ਼ ਕਰਦੇ ਹੋ ਉਹ ਲਾ ਲਓ, ਨਹੀਂ ਤਾਂ ਤੁਸੀਂ ਬੇਸਣ ਦੇ ਨਾਲ ਆਪਣਾ ਫੇਸ ਆ ਜਿਹੜਾ ਉਹ ਧੋ ਲਓ। ਬੇਸਣ ਤਾਂ ਜੀ ਮਸਟ ਹੈਗਾ, ਬੇਸਣ ਮੈਨੂੰ ਬਹੁਤ ਜ਼ਿਆਦਾ ਪਸੰਦ ਹੈ ਕਿਉਂਕਿ ਬੇਸਣ ਬਹੁਤ ਚੰਗਾ ਸਕਿਨ ਵਾਸਤੇ, ਖਾਸ ਕਰਕੇ ਜਿਨ੍ਹਾਂ ਦੀ ਸਕਿਨ ਆਇਲੀ ਹੈਗੀ ਉਹਨਾਂ ਨੂੰ ਤਾਂ ਹੋਰ ਵੀ ਜ਼ਿਆਦਾ ਜ਼ਰੂਰ ਜ਼ਰੂਰਤ ਹੈਗੀ ਹੈ ਬੇਸਣ ਦੀ। ਸੋ ਬੇਸਣ ਦੇ ਨਾਲ ਤੁਸੀਂ ਆਪਣਾ ਫੇਸ ਆ ਜਿਹੜਾ ਉਹਨੂੰ ਧੋ ਲਓ ਤੇ ਫਿਰ ਬਸ ਹਲਕਾ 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 ਟਾਵਲ ਦੇ ਨਾਲ ਡਰਾਈ ਕਰ ਲਓ, ਬਹੁਤ ਰਗੜਨਾ ਨਹੀਂ ਹੈਗਾ ਕਿਉਂਕਿ ਤੁਹਾਡੇ ਪਹਿਲਾਂ ਹੀ ਪਿੰਪਲਸ ਨੇ ਤੇ ਉਹ ਖਰਾਬ ਹੋ ਸਕਦਾ। ਤੇ ਪਿੰਪਲਸ ਨੂੰ ਪੱਟੋ ਬਿਲਕੁਲ ਹੀ ਨਾ। ਜੇ ਤੁਸੀਂ ਪੱਟਦੇ ਹੋ ਨਾ, ਕਈ ਕੁੜੀਆਂ ਮੁੰਡਿਆਂ ਦੀ ਆਦਤ ਹੁੰਦੀ ਹੈ ਬੈਠੇ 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 ਇੱਦਾਂ ਪੱਟੀ ਜਾਂਦੇ ਨੇ, ਉਹਦੇ ਨਾਲ ਨਾ ਜੀ ਫਿਰ ਡੂੰਘੇ ਦਾਗ ਪੈ ਜਾਂਦੇ ਨੇ, ਤੇ ਡੂੰਘੇ ਦਾਗ ਜਦੋਂ ਪੈ ਜਾਣ ਉਹਨਾਂ ਦਾ ਕੋਈ ਵੀ ਹੱਲ ਨਹੀਂ ਹੁੰਦਾ, ਤੇ ਬਲੈਕ ਹੋ ਜਾਂਦੇ ਨੇ ਤੇ ਫਿਰ ਡੂੰਘੇ ਦਾਗ ਪੈ ਜਾਂਦੇ ਨੇ। ਜਿਹੜੀ ਪਿੰਪਲ ਆਪਣੇ ਆਪ ਹੀ ਖਤਮ ਹੁੰਦੀ ਹੈ ਤੇ ਉਹਦਾ ਦਾਗ ਨਹੀਂ ਪੈਂਦਾ, ਜੇ ਪੈਂਦਾ ਵੀ ਹਲਕਾ ਜਿਹਾ ਪਊਗਾ, ਬਹੁਤ ਛੇਤੀ ਚਲਿਆ ਜਾਂਦਾ, ਠੀਕ ਹੈ ਜੀ। ਤੇ ਪਿੰਪਲਸ ਆ ਜਿਹੜੀਆਂ ਉਹਦਾ ਇਹ ਬਹੁਤ ਵਧੀਆ ਇਲਾਜ ਹੈਗਾ, ਤੁਸੀਂ ਇਸ ਤਰ੍ਹਾਂ ਹੀ ਕਰਨਾ। ਉਸ ਤੋਂ ਬਾਅਦ ਇਦਾਂ ਹੀ ਗੱਲਾਂ ਕਰਦੇ ਕਰਦੇ ਆਪਾਂ ਇੱਕ ਲੇਅਰ ਹੋਰ ਲਾ ਲੈਂਦੇ ਹਾਂ।
ਮੇਰੇ ਤਾਂ ਫਿੰਸੀਆਂ ਹੈ ਨਹੀਂ, ਚਲੋ ਐਂਟੀਸੈਪਟਿਕ ਹੁੰਦੀ ਹੈ ਜਿਹੜੀ ਹਲਦੀ ਹੈ, ਚੰਗੀ ਹੈ, ਔਰ ਦੁੱਧ ਤਾਂ ਹੈ ਹੀ ਚੰਗਾ, ਬਹੁਤ ਜ਼ਿਆਦਾ ਚੰਗਾ ਆਪਣੀ ਸਕਿਨ ਵਾਸਤੇ। ਇਹ ਸਾਰੀਆਂ ਚੀਜ਼ਾਂ ਆਪਣੀ ਕਿਚਨ ਦੇ ਵਿੱਚ ਪਈਆਂ ਨੇ ਜੀ, ਪਰ ਆਪਾਂ ਧਿਆਨ ਥੋੜ੍ਹਾ ਜਿਹਾ ਘੱਟ ਦਿੰਦੇ ਹਾਂ, ਐਵੇਂ ਕੰਮਾਂ ਕਾਰਾਂ 'ਚ ਤੁਰੇ ਫਿਰਦੇ ਰਹਿੰਦੇ ਹਾਂ ਤੇ ਫਿਰ ਜਦੋਂ ਬੁੱਢੇ ਹੁੰਦੇ ਆ ਨਾ, ਉਦੋਂ ਫਿਰ ਲੱਗੂਗਾ ਕਿ ਅਸੀਂ ਆਪਣਾ ਐਵੇਂ ਟਾਈਮ ਗਵਾ ਲਿਆ, ਆਪਣਾ ਧਿਆਨ ਕਿਉਂ ਨਹੀਂ ਦਿੱਤਾ। ਤੇ ਅਸੀਂ ਆਪਣਾ ਧਿਆਨ ਦਿੰਦੇ ਤਾਂ ਆਪਣੀ ਸਕਿਨ ਵਧੀਆ ਰੱਖ ਸਕਦੇ ਸੀਗੇ, ਹੋਰ ਪੰਜ ਸੱਤ ਸਾਲ ਜਵਾਨ ਰਹਿ ਸਕਦੇ ਸੀ। ਸੋ ਆਪਣੇ ਆਪ ਨੂੰ ਜਵਾਨ ਰੱਖੋ। ਬੁਢੇਪਾ ਤਾਂ ਦੇਖੋ ਆਉਣਾ ਹੀ ਆਉਣਾ, ਪਰ ਕੋਸ਼ਿਸ਼ ਕਰੋ ਕਿ ਥੋੜ੍ਹਾ ਲੇਟ ਕਰ ਲਈਏ ਇਹਨੂੰ। ਠੀਕ ਹੈ ਜੀ। ਲਓ, ਇੱਕ ਲੇਅਰ ਮੈਂ ਹੋਰ ਲਾ ਲਈ। ਇਸ ਤਰ੍ਹਾਂ ਕਰਕੇ ਤੁਸੀਂ ਬਾਰ-ਬਾਰ ਲੇਅਰਸ ਲਾਉਣੀਆਂ ਨੇ ਤੇ ਸੱਤ ਅੱਠ ਲੇਅਰਸ ਲਾ ਲਓ। ਤੇ ਇਹ ਤੁਸੀਂ ਕੋਸ਼ਿਸ਼ ਕਰੋ ਕਿ ਡੇਲੀ ਕਰ ਲਓ, ਜਿਨ੍ਹਾਂ ਨੂੰ ਤਾਂ ਜ਼ਿਆਦਾ ਪ੍ਰੋਬਲਮ ਹੈਗੀ ਹੈ। ਜਿਨ੍ਹਾਂ ਨੂੰ ਨਹੀਂ ਪ੍ਰੋਬਲਮ, ਉਹਨਾਂ ਨੂੰ ਤਾਂ ਲੋੜ ਹੀ ਨਹੀਂ ਹੈਗੀ। ਜਿਨ੍ਹਾਂ ਨੂੰ ਪ੍ਰੋਬਲਮ ਜ਼ਿਆਦਾ ਹੈਗੀ ਆ, ਉਹ ਡੇਲੀ ਕਰੋ ਇੱਕ ਵਾਰ ਦਿਨ 'ਚ। ਤੇ ਉਸ ਤੋਂ ਬਾਅਦ ਤੁਸੀਂ ਆਪਣਾ ਜਦੋਂ ਨਹਾ, ਕੋਸ਼ਿਸ਼ ਕਰੋ ਕਿ ਨਹਾਉਣ ਤੋਂ ਪਹਿਲਾਂ ਹੀ ਕਰ ਲਓ, ਤੇ ਉਸ ਤੋਂ ਬਾਅਦ ਤੁਸੀਂ ਨਹਾਉਣ ਚਲੇ ਜਾਣਾ ਹੈ ਨਾ, ਤੇ ਫਿਰ ਆਪਣਾ ਫੇਸ ਵਾਸ਼ ਵਗੈਰਾ ਯੂਜ਼ ਕਰ ਲਓ ਜਾਂ ਵੇਸਣ ਯੂਜ਼ ਕਰ ਲਓ। ਤੇ ਜ਼ਿਆਦਾ ਤੁਸੀਂ ਮੋਇਸਚਰਾਈਜ਼ਰ ਜਿਹੜਾ ਆਇਲੀ ਹੁੰਦਾ ਉਹ ਨਾ ਯੂਜ਼ ਕਰਿਓ, ਕਿਉਂਕਿ ਪਹਿਲਾਂ ਹੀ ਤੁਹਾਡੀ ਆਇਲੀ ਸਕਿਨ ਹੈ ਤੇ ਮੈਨੂੰ ਲੱਗਦਾ ਲੋੜ ਹੀ ਨਹੀਂ ਪੈਂਦੀ ਹੈਗੀ ਆਇਲੀ ਸਕਿਨ ਵਾਲਿਆਂ ਨੂੰ ਤਾਂ ਜ਼ਿਆਦਾ ਕੁਝ ਵੀ ਯੂਜ਼ ਕਰਨ ਦੀ। ਵੈਸੇ ਉਹਨਾਂ ਦੇ ਤਾਂ ਆਇਲ ਇੱਥੇ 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 ਬਹੁਤ ਆ ਜਾਂਦਾ, ਪਰ ਉਹਨਾਂ ਨੂੰ ਇੱਕ ਫਾਇਦਾ ਜ਼ਰੂਰ ਹੈਗਾ, ਫਿੰਸੀਆਂ ਤਾਂ ਹਟ ਜਾਣਗੀਆਂ, ਪਰ ਉਹ ਬੁੱਢੇ ਨਹੀਂ ਹੋਣਗੇ ਛੇਤੀ। ਡਰਾਈ ਸਕਿਨ ਵਾਲੇ ਸਾਡੇ ਵਰਗੇ ਜਿਹੜੇ ਛੇਤੀ ਬੁੱਢੇ ਹੋਣਗੇ। ਇਸ ਕਰਕੇ ਮੈਂ ਬਹੁਤ ਜ਼ਿਆਦਾ ਕੇਅਰ ਕਰਦੀ ਹਾਂ ਔਰ ਭੈਣਾਂ ਨੂੰ ਮੈਂ ਬਹੁਤ ਜ਼ਿਆਦਾ ਕਹਿੰਦੀ ਰਹਿੰਦੀ ਹਾਂ ਕਿ ਆਪਣਾ ਧਿਆਨ ਦਿਓ, ਬਹੁਤ ਜ਼ਿਆਦਾ ਜ਼ਰੂਰਤ ਹੈ ਤੁਹਾਨੂੰ ਆਪਣਾ ਧਿਆਨ ਦੇਣ ਦੀ। ਤੇ ਇਸ ਕਰਕੇ ਸਾਰੇ ਜਾਣੇ ਕੁਛ ਨਾ ਕੁਛ ਕੁਛ ਨਾ ਕੁਛ ਯੂਜ਼ ਕਰਦੇ ਰਹੋ, ਠੀਕ ਹੈ ਜੀ। ਤੇ ਚਲੋ, ਮੇਰੇ ਖਿਆਲ ਹੈ ਵਲੌਗ ਦਾ ਆਪਾਂ ਇੱਥੇ ਹੀ ਐਂਡ ਕਰ ਦਈਏ। ਕੋਈ ਜ਼ਿਆਦਾ ਲੰਬਾ ਤਾਂ ਵਲੌਗ ਨਹੀਂ ਹੋਇਆ, ਠੀਕ ਹੀ ਹੈ, ਪਰ ਇੰਨਾ ਕੁ ਦੇਖਣਾ ਵੀ ਤੁਹਾਨੂੰ ਸੌਖਾ ਰਹਿੰਦਾ। ਤੇ ਇਹ ਅੱਜ ਤੁਹਾਡੀ ਡਿਮਾਂਡ ਤੇ ਮੈਂ ਇਹ ਮੈਨੂੰ ਯਾਦ ਆ ਗਿਆ ਕਿ ਅੱਜ ਹੀ ਭੈਣ ਦਾ ਮੈਸੇਜ ਆਇਆ ਸੀ, ਕਹਿੰਦੀ ਭੈਣੇ ਮੈਂ ਬਾਰ-ਬਾਰ ਤੁਹਾਨੂੰ ਪੁੱਛਿਆ। ਐਕਚੁਅਲੀ ਨਾ ਜੀ ਮੇਰੇ ਕੋਲ ਟਾਈਮ ਨਹੀਂ ਹੁੰਦਾ। ਭੈਣਾਂ ਜਿਹਨੂੰ WhatsApp ਤੇ ਮੈਸੇਜ ਕਰਦੀਆਂ ਨੇ ਕਿ ਆਹ ਪ੍ਰੋਬਲਮ ਹੈਗੀ ਹੈ ਦੱਸੋ, ਕਈ ਵਾਰੀ ਤਾਂ ਬੋਲ ਕੇ ਪਾ ਦਿੰਦੀ ਹਾਂ ਮੈਸੇਜ, ਕਈ ਵਾਰੀ ਦੱਸਿਆ ਹੀ ਨਹੀਂ ਜਾਂਦਾ। ਵੈਸੇ ਬੋਲ ਕੇ ਦੱਸਣਾ ਤੇ ਕਰਕੇ ਦਿਖਾਉਣ 'ਚ ਬਹੁਤ ਜ਼ਿਆਦਾ ਫਰਕ ਹੁੰਦਾ ਹੈ ਨਾ। ਤੇ ਅੱਜ ਫੇਰ ਭੈਣ ਨੇ ਕਿਹਾ, ਕਹਿੰਦੀ ਭੈਣੇ ਮੈਂ ਤੁਹਾਨੂੰ ਪਹਿਲਾਂ ਵੀ ਪੁੱਛਿਆ, ਤੁਸੀਂ ਮੈਨੂੰ ਦੱਸਿਆ ਨਹੀਂ। ਤਾਂ ਉਹਨਾਂ ਨੂੰ ਬੋਲ ਕੇ ਮੈਂ ਮੈਸੇਜ ਪਾਤਾ ਸੀ, ਪਰ ਹੁਣ ਜਦੋਂ ਮੈਂ ਕਰਕੇ ਦਿਖਾਉਂਗੀ ਤਾਂ ਉਹ ਚੀਜ਼ ਦਾ ਜ਼ਿਆਦਾ ਕਲੀਅਰ ਹੋ ਜਾਂਦੀ ਹੈ, ਹਨਾ। ਤੇ ਲਓ ਜੀ, ਟਾਈਮ ਦੀ ਸ਼ਾਰਟੇਜ ਬਹੁਤ ਜ਼ਿਆਦਾ ਰਹਿੰਦੀ ਹੈ ਕਿਉਂਕਿ ਕੰਮ ਬਹੁਤ ਰਹਿੰਦਾ, ਮੈਨੂੰ ਇਕੱਲੀ ਨੂੰ ਬਹੁਤ ਜ਼ਿਆਦਾ ਕੰਮ ਰਹਿੰਦਾ, ਰੀਅਲੀ ਬਹੁਤ ਕੰਮ ਰਹਿੰਦਾ। ਤੇ ਪਰ ਫਿਰ ਵੀ ਚਲੋ ਪਰਮਾਤਮਾ ਹਿੰਮਤ ਦੇਈ ਜਾਵੇ, ਹਨਾ, ਇਸੇ ਤਰ੍ਹਾਂ ਹੀ ਆਪਾਂ ਦੱਬੀ ਫਿਰੀਏ ਕੰਮ ਨੂੰ। ਤੇ ਹੋਰ ਇਹ ਚੰਮ ਹੈ ਜਿਹੜਾ ਕਿਸੇ ਕੰਮ ਆਉਣਾ ਵੀ ਨਹੀਂ ਹੈਗਾ। ਸਾਰਿਆਂ ਦਾ ਕੰਮ ਹੀ ਪਿਆਰਾ ਹੁੰਦਾ ਜੀ, ਚੰਮ ਨੂੰ ਕੋਈ ਪਿਆਰ ਨਹੀਂ ਕਰਦਾ। ਤੇ ਜਦੋਂ ਬੰਦਾ ਮੰਜੇ 'ਚ ਪੈ ਜਾਂਦਾ ਉਦੋਂ ਤਾਂ ਅਗਲਾ ਕਹਿੰਦਾ ਵੀ ਬਸ ਇਹ ਹੁਣ ਨਿਕੰਮਾ, ਇਹ ਹੁਣ ਬੇਕਾਰ ਹੋ ਗਿਆ, ਹਨਾ। ਸੋ ਪਰਮਾਤਮਾ ਤੰਦਰੁਸਤੀ ਦੇਵੇ ਤੇ ਸਰੀਰਕ ਰੂਪ ਵਿੱਚ ਠੀਕ ਰੱਖੇ, ਤੇ ਕੰਮ ਦਾ ਫਿਰ ਕੁਛ ਨਹੀਂ ਹੁੰਦਾ ਹੈਗਾ। ਸੋ ਆਪਾਂ ਇਸੇ ਤਰੀਕੇ ਨਾਲ ਕੰਮ ਕਰਦੇ ਰਹੀਏ ਤੇ ਤੁਹਾਡਾ ਸਾਥ ਅਤੇ ਪਿਆਰ ਹੈ ਜਿਹੜਾ ਉਹ ਮੇਰੇ ਨਾਲ ਇਸ ਤਰ੍ਹਾਂ ਹੀ ਬਣਿਆ ਰਹੇ। ਤੁਹਾਡਾ ਪਿਆਰ ਬਹੁਤ ਜ਼ਿਆਦਾ ਜੀ, ਮੈਨੂੰ ਐਂ ਲੱਗਦਾ ਵੀ ਮੈਂ ਤਾਂ ਨਾ ਐ ਦੁਨੀਆ ਦੇ ਵਿੱਚ ਬਹੁਤ ਕੁਝ ਖੱਟ ਲਿਆ ਜੀ, ਆਪਣੀਆਂ ਭੈਣਾਂ ਦਾ ਪਿਆਰ ਖੱਟ ਲਿਆ। ਠੀਕ ਹੈ ਜੀ, ਤੁਸੀਂ ਆਪਣਾ ਪਿਆਰ ਤੇ ਸਹਿਯੋਗ ਹੈ ਜਿਹੜਾ ਮੇਰੇ ਨਾਲ ਇਸ ਤਰ੍ਹਾਂ ਹੀ ਬਣਾ ਕੇ ਰੱਖਿਓ। ਸੋ ਫਿਰ ਮਿਲਦੇ ਹਾਂ ਕੱਲ੍ਹ ਨੂੰ ਹੋਰ ਵਧੀਆ ਜਿਹਾ ਵਲੌਗ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।